ਸਤਿ ਸ਼੍ਰੀ ਅਕਾਲ ਜੀ, KLER CLOTH HOUSE channel ਤੇ ਤੁਹਾਡਾ ਬਹੁਤ ਸਾਰਾ ਸਵਾਗਤ ਹੈ ਜੀ ਤੇ ਵੀਡੀਓਜ਼ ਨੂੰ ਪਿਆਰ ਦੇਣ ਲਈ ਧੰਨਵਾਦ। ਤੇ ਜੇ ਸਾਡਾ ਚੈਨਲ ਅੱਜ ਪਹਿਲੀ ਵਾਰੀ ਦੇਖਿਆ ਤੇ ਫਿਰ ਚੈਨਲ ਸਬਸਕ੍ਰਾਈਬ ਕਰ ਲਿਓ। ਡੇਲੀ 10:30 ਤੇ ਇੰਡੀਆ ਟਾਈਮ ਦੇ ਹਿਸਾਬ ਨਾਲ ਸਾਡੀ ਵੀਡੀਓ ਤੁਹਾਡੇ ਕੋਲੇ ਪਹੁੰਚ ਜੂਗੀ। ਜੇ ਤੁਸੀਂ ਬੈਲ ਆਈਕਨ ਦਬਾ ਲਿਆ ਫਿਰ ਸਭ ਤੋਂ ਪਹਿਲਾਂ ਪਤਾ ਲੱਗ ਜੂਗਾ। ਤੇ ਲਓ ਜੀ, ਅੱਜ ਫਿਰ ਤੋਂ ਤੁਹਾਨੂੰ ਬਹੁਤ ਸੋਹਣੀ ਸੋਹਣੀ ਚੀਜ਼ਾਂ ਦੇਣੀਆਂ। ਕੁਛ ਤਾਂ ਤੁਹਾਨੂੰ ਡਿਸਕਾਊਂਟ ਤੇ ਪਸ਼ਮੀਨੇ ਦੇ ਸੂਟ ਦਵਾਂਗੇ, ਜਿਹੜਾ ਠੰਡਾ ਪਸ਼ਮੀਨਾ ਹੁੰਦਾ, ਬਹੁਤ ਡਿਮਾਂਡ ਚੱਲ ਰਹੀ ਹੈ, ਬਹੁਤ ਹੀ ਤੁਸੀਂ ਮਤਲਬ ਲੈ ਰਹੇ ਹੋ, ਤੇ ਇਸ ਕਰਕੇ ਇੱਕ ਸਾਡੇ ਕੋਲ ਇਹ ਸੈੱਟ ਤੁਹਾਨੂੰ ਅੱਜ ਅਸੀਂ ਡਿਸਕਾਊਂਟ ਤੇ ਦਵਾਂਗੇ। ਤੇ ਇਹ ਤੁਹਾਨੂੰ ਅੱਜ ਅਸੀਂ ਦਵਾਂਗੇ ਵੂਮਨ ਬ੍ਰਾਂਡ ਦੀਆਂ ਹੋਰ ਸੋਹਣੀਆਂ ਆਈਟਮ। ਵੂਮਨ ਬ੍ਰਾਂਡ ਟਰਸਟਵਰਦੀ ਬ੍ਰਾਂਡ ਹੈ ਤੇ ਥੋੜਾ ਪਸੰਦੀਦਾ ਵੀ ਹੈ ਸਾਰਿਆਂ ਦਾ। ਤੇ ਸ਼ੁਰੂ ਕਰ ਲਈਏ ਮੈਨੂੰ ਲੱਗਦਾ ਡਿਸਕਾਊਂਟਡ ਤੋਂ ਪਹਿਲਾਂ।
ਹਾਂਜੀ।
ਲਓ ਜੀ, ਲਓ ਜੀ, ਇਹ ਤੁਹਾਨੂੰ ਦੇਵਾਂਗੇ ਆਪਾਂ ਜਿਹੜਾ ਹੁੰਦਾ ਆਪਣਾ ਕੋਟਸੂਲ ਟਾਈਪ ਫੈਬਰਿਕ ਨਹੀਂ ਹੁੰਦਾ, ਹਾਂ ਇਹਨੂੰ ਅਸੀਂ ਕਹਿ ਦਿੰਦੇ ਆ ਠੰਡਾ ਜਿਹਾ ਪਸ਼ਮੀਨਾ ਹੁੰਦਾ। ਹੁਣ ਤੋਂ ਤੁਸੀਂ ਪਾਉਣ ਲੱਗ ਜਿਓ, ਅੱਧ ਅਪ੍ਰੈਲ ਤੱਕ ਪਾਈ ਜਾਇਓ, ਇੰਨਾ ਸੋਹਣਾ ਫੈਬਰਿਕ ਹੁੰਦਾ ਇਹ, ਠੰਡਾ ਠੰਡਾ ਜਿਹਾ ਹੀ ਹੁੰਦਾ ਇਹ। ਲਓ ਜੀ, ਕਹਿਣ ਨੂੰ ਇਹਨੂੰ ਪਸ਼ਮੀਨਾ ਕਹਿੰਦੇ ਨੇ, ਹੁੰਦਾ ਤਾਂ ਇਹ ਕੋਟਸ ਵੂਲ ਹੈ, ਹਨਾ। ਤੇ ਲਓ ਜੀ, ਆਹ ਤੁਹਾਨੂੰ ਇਹਦੇ ਉੱਤੇ ਪੈਚ ਵਰਕ ਤੇ ਨਾਲ ਉੱਤੇ ਉਹਦੇ ਹੋਇਆ ਹੋਇਆ ਪਫ ਵਰਕ, ਠੀਕ ਹੈ। ਸਾਰਾ ਨੀਚੇ ਐਂਡ ਤੱਕ ਬੇਲ ਗਈ ਹੋਈ ਹੈ, ਠੀਕ ਹੈ ਜੀ। ਤੇ ਨਾਲ ਤੁਹਾਨੂੰ ਮਿਲੂ ਮੋਰਪੰਖੀ ਜਿਹਾ ਕਲਰ ਹੈ ਇਹਦਾ, ਤੇ ਨਾਲ ਤੁਹਾਨੂੰ ਇਹ ਮਿਲੂਗਾ, ਬਾਹਾਂ ਵਾਸਤੇ ਲੈ ਲਿਓ ਚਾਹੇ ਤੁਸੀਂ ਬਾਟਮ ਤੇ ਲੈ ਲਿਓ, ਤੁਹਾਡੀ ਇੱਛਾ ਹੈ, ਠੀਕ ਹੈ ਜੀ। ਤੇ ਇਹ ਸੂਟ ਤੁਹਾਨੂੰ ਵਿਦਆਊਟ ਦੁਪੱਟਾ, ਪਹਿਲਾਂ ਆਪਾਂ ਤੁਹਾਨੂੰ ਦਿੱਤੇ ਸੀ ਇਹ
1650, 1500।
1650 ਚ, ਤੇ ਅੱਜ ਤੁਹਾਨੂੰ 1500 ਚ ਦੇਵਾਂਗੇ, ਠੀਕ ਹੈ ਜੀ। 1650 ਵਾਲਾ ਸੂਟ ਅੱਜ ਤੁਹਾਨੂੰ 1500 ਚ ਦੇ ਦੇਣਾ ਹੈ। ਲਓ ਜੀ, ਇੱਕ ਇਹ ਹੋ ਗਿਆ। ਲਓ ਜੀ, ਇੱਕ ਕਲਰ ਇਹ ਚ ਹੈ ਮਾਊਸ ਮਿਲੂਗਾ ਤੁਹਾਨੂੰ, ਕਲਰ ਵੀ ਸੋਹਣੇ ਹੈ, ਵਰਕ ਬਹੁਤ ਸੋਹਣਾ, ਸਫਾਈ ਨਾਲ ਕੰਮ ਹੋਇਆ ਹੋਇਆ ਹੈ। ਉਹ ਤਾਂ ਸਾਡੀ ਮਤਲਬ ਆਇਡੈਂਟੀਟੀ ਹੈ ਕੰਮ ਦੀ, ਸਫਾਈ ਤੁਹਾਨੂੰ ਏ ਕਲਾਸ ਮਿਲੂਗੀ, ਠੀਕ ਹੈ। ਡਿਜ਼ਾਈਨ ਭਾਵੇਂ ਤੁਹਾਨੂੰ ਕਿਤੋਂ ਵੀ ਦੂਜਾ ਸੇਮ ਮਿਲ ਜਾਂਦੇ ਹੁੰਦੇ, ਕਿਉਂਕਿ ਡਿਜ਼ਾਈਨ ਤਾਂ ਅੱਜਕੱਲ੍ਹ ਕਾਮਨ ਹੋ ਹੀ ਜਾਂਦੇ ਨੇ, ਬਟ ਸਫਾਈ ਸਾਡੇ ਨਾਲ ਦੀ ਬਹੁਤ ਸਿਰਾ ਸਫਾਈ ਦਾ ਕੰਮ ਹੁੰਦਾ ਸਾਡਾ, ਠੀਕ ਹੈ। ਲਓ, ਕਿਸੇ ਵੀ ਚਲਵੇਂ ਕਾਰੀਗਰ ਤੋਂ ਕੰਮ ਨਹੀਂ ਕਰਾਉਂਦੇ ਅਸੀਂ। ਆ ਲਓ, ਇਹ ਤੁਹਾਨੂੰ ਮਿਲੂਗਾ ਬਾਜੂ ਤੇ, ਠੀਕ। ਲਓ ਜੀ, 1500 ਚ ਇੱਕ ਕਲਰ ਇਹ ਮਿਲੂਗਾ। ਆ ਲਓ, ਬਹੁਤ ਸੋਹਣਾ ਫੈਬਰਿਕ ਆਊਗਾ, ਪੂਰਾ ਗੜਮਾ ਫੈਬਰਿਕ ਹੋਊਗਾ ਨਾਲੇ, ਠੀਕ ਹੈ। ਕੋਈ ਲੋਈ ਨਹੀਂ ਆਉਂਦੀ, ਕੁਛ ਨਹੀਂ ਹੁੰਦਾ ਸੂਟ ਨੂੰ, ਇਹ ਕਲਾਸ ਚੀਜ਼ ਆਊਗੀ। ਲਓ, ਇਹ ਵਾਲਾ ਇਹ ਆ ਗਿਆ, ਪਿਸਤਾ ਗ੍ਰੀਨ ਜਿਹਾ ਕਲਰ ਹੈ, ਸੋਹਣਾ ਜਿਹਾ ਪੈਰਟ ਪਿਸਤਾ ਜਿਹਾ। ਲਓ ਜੀ, ਅਗਲਾ ਦੇਖੋ, ਅਨੀਅਨ ਵਾਈਨ ਹੁੰਦਾ ਜਿਹੜਾ ਹਨਾ, ਵਾਈਨ ਜਿਹਾ, ਤੇ ਉਹਦੇ ਉੱਤੇ ਗੋਲਡਨ ਜੀ ਲੱਗਿਆ ਹੋਇਆ ਪੈਚ, ਉਹਦੇ ਉੱਤੇ ਹੋਇਆ ਹੋਇਆ ਪਫ ਵਰਕ ਨਾਲ ਕੰਮ, ਠੀਕ ਹੈ ਜੀ। ਲਓ, ਬਹੁਤ ਸੋਹਣੀ ਚੀਜ਼ ਹੈ, 5 ਮੀਟਰ ਰਨਿੰਗ ਦੇ ਵਿੱਚ ਸੂਟ ਹੋਊਗਾ।
ਪੀਸ ਬਸ ਆਹੀ ਨੇ, ਨੋ ਰੀਸਟਾਕ, ਜਿੰਨੇ ਮੈਂ ਤੁਹਾਨੂੰ ਦਿਖਾ ਦੂੰਗੀ ਇਹੀ ਪੀਸ ਨੇ। ਡਿਜ਼ਾਈਨਿੰਗ ਬਿਲਕੁਲ ਡਿਫਰੈਂਟ ਹੈ, ਨਾਰਮਲੀ ਘੇਰੇ ਵਾਲੇ ਡਿਜ਼ਾਈਨ ਦੇ ਲਈ ਹੈ ਤੁਸੀਂ, ਅੱਜ ਇਹ ਤੁਹਾਨੂੰ ਡਿਫਰੈਂਟ ਸਟਾਈਲ ਦੇ ਵਿੱਚ ਦਵਾਂਗੀ। ਸ਼ੇਰਵਾਨੀ ਟਾਈਪ ਲੁੱਕ ਆਊਗੀ ਸੂਟ ਦੀ ਬਣ ਕੇ, ਠੀਕ ਹੈ। ਸਾਰਾ ਤੁਹਾਡਾ ਗਲਾ ਐਂਡ ਫਰੰਟ ਐਂਡ ਬਾਜੂ। ਇਹ ਆ ਗਿਆ ਜੀ ਗੋਲਡਨ ਮਸਟਰਡ।
ਹਾਂਜੀ।
ਹਾਂ, ਲਓ ਜੀ, ਅਗਲਾ ਬਹੁਤ ਸੋਹਣਾ ਫਿਰੋਜ਼ੀ ਕਲਰ, ਬਿਊਟੀਫੁਲ। ਦੇਖੋ, ਆ ਲਓ, ਆ ਲਓ ਜੀ, ਠੀਕ ਹੈ। ਸਿੰਗਲ ਸਿੰਗਲ ਪੀਸ ਹੈ ਹੁਣ ਆਪਣੇ ਕੋਲੇ। 15-1500 ਚ ਸੂਟ ਤੁਹਾਡੇ ਘਰ ਆ ਜਾਣਗੇ। ਲਓ ਜੀ, ਅਗਲਾ ਦੇਖੋ, ਫੈਬਰਿਕ ਪੂਰਾ ਗੜਮਾ ਆਊਗਾ ਤੁਹਾਡੇ ਕੋਲ, ਪੂਰਾ ਵਧੀਆ ਸੋਲਿਡ, ਠੀਕ ਹੈ। ਆ ਲਓ,
ਕਲਰ ਥੋੜਾ ਚੇਂਜ ਆ ਰਿਹਾ।
ਡਾਰਕ ਪਿਸਤਾ ਹੈ, ਡਾਰਕ ਪਿਸਤਾ ਕਲਰ ਹੈ ਇਹ, ਹਨਾ?
ਹਾਂ, ਡਾਰਕ ਪਿਸਤਾ ਸਹੀ ਨਹੀਂ ਆਇਆ ਥੋੜਾ ਜਿਹਾ।
ਹਾਂ, ਹੈ ਪਿਸਤਾ ਫੈਮਿਲੀ, ਬਟ ਇੱਕ ਹਾਂ, ਬਸ ਹੁਣ ਤੁਸੀਂ ਲਗਭਗ ਸੇਮ ਜਿਹਾ ਦੇਖ ਰਹੇ ਹੋ, ਠੀਕ ਹੈ।
ਹੁਣ ਤਕਰੀਬਨ ਨੇੜੇ ਆ। ਹੁਣ ਸਹੀ ਆ।
ਹਾਂ, ਹੁਣ ਸਹੀ ਦੇਖ ਰਹੇ ਹੋ, ਠੀਕ ਹੈ ਜੀ। ਲਓ ਜੀ, ਹੁਣ ਸ਼ੁਰੂ ਕਰਦੇ ਹਾਂ ਆਪਾਂ ਵੂਮੈਨ ਬ੍ਰਾਂਡ ਦੀ ਮੋਡਾਲ ਮਸਲੀਨ ਦੇ ਸੂਟ ਦੇਣ ਲੱਗੀ ਹਾਂ ਤੁਹਾਨੂੰ। ਬਹੁਤ ਸੋਹਣੇ, ਸ਼ੱਕ ਦੀ ਕੋਈ ਗੁੰਜਾਇਸ਼ ਨਹੀਂ ਗੀ, ਬਹੁਤ ਸੋਹਣੇ ਫੈਬਰਿਕਸ ਹੁੰਦੇ ਨੇ। ਲਓ, ਐਨ ਮਖਮਲ ਵਰਗਾ ਫੈਬਰਿਕ ਆਊਗਾ ਤੁਹਾਡੇ ਕੋਲੇ ਪੂਰਾ। ਐਨ ਦੇਖੋ, ਬਿਲਕੁਲ ਸ਼ਾਈਨ ਵੀ ਹੈ ਬੜੀ ਪਿਆਰੀ ਇਹਦੇ 'ਚ, ਠੀਕ ਹੈ।
ਡਿਜੀਟਲ ਪ੍ਰਿੰਟਿੰਗ।
ਡਿਜੀਟਲ ਪ੍ਰਿੰਟਿੰਗ ਵਿੱਚ ਮਿਲੂਗੀ ਤੁਹਾਨੂੰ, ਠੀਕ ਹੈ। ਤੇ ਨਾਲ ਤੁਹਾਨੂੰ ਮਿਲ ਰਿਹਾ ਇਹ ਵਾਲਾ ਭਰ ਕੇ ਤੁਹਾਨੂੰ ਵਰਕ ਮਿਲ ਰਿਹਾ, ਹੈਂਡ ਵਰਕ ਨਾਲ ਲੋਡ ਹੈ ਸੂਟ, ਠੀਕ ਹੈ। ਆਰੀ ਵਰਕ, ਦਬਕੇ ਦਾ ਕੰਮ, ਸਿੱਪੀ ਦਾ ਕੰਮ, ਨੋਟ ਵਰਕ, ਸਿੱਪੀ, ਸਾਰਾ ਤੁਹਾਨੂੰ ਬੜਾ ਸਮਾਰਟ ਜਿਹਾ ਘੇਰਾ ਮਿਲ ਰਿਹਾ ਹੈ। ਤੇ ਫਿਰ ਇਹ ਮਿਲੂਗਾ ਫੁੱਲ ਬਾਜੂ ਤੇ। ਸਲਵਾਰ ਤੁਹਾਨੂੰ ਸਿੰਗਲ ਕਲਰ ਦੀ 3 ਮੀਟਰ ਦੀ ਇਹ ਮਿਲੂਗੀ, ਮੋਡਾਲ ਦੀ ਹੀ ਤੁਹਾਨੂੰ ਸਲਵਾਰ ਮਿਲੂਗੀ, ਠੀਕ ਹੈ। ਤੇ ਸੇਮ ਹੀ ਬੈਕ ਸਾਈਡ ਦੇ ਉੱਤੇ ਤੁਹਾਨੂੰ ਘੇਰੇ ਦੇ ਉੱਤੇ ਪ੍ਰਿੰਟ ਮਿਲੂਗਾ, ਠੀਕ। ਤੇ ਵਾਈਨ ਕਲਰ ਆ ਗਿਆ ਜੀ ਇਹ, ਠੀਕ ਹੈ। ਫੈਬਰਿਕ ਏ ਕਲਾਸ, 3 ਮੀਟਰ ਦੀ ਬਾਟਮ, ਠੀਕ ਹੈ। ਤੇ ਲਓ ਜੀ, ਵੂਮਨ ਬ੍ਰਾਂਡ ਦੀਆਂ ਆਈਟਮਾਂ ਜਿਹੜੀਆਂ ਹੁਣ ਦਊਂਗੀ ਸਾਰੀਆਂ ਵੂਮਨ ਦੀਆਂ ਹੀ ਹੋਣਗੀਆਂ। ਲਓ ਜੀ, ਲਓ, ਬਹੁਤ ਪਿਆਰਾ ਮਸਲੀਨ ਦਾ ਦੁਪੱਟਾ, ਲਓ, ਠੀਕ ਹੈ। ਖੁੱਲੇ ਡੁੱਲੇ ਦੁਪੱਟੇ ਆ, 2.5 ਮੀਟਰ ਦੇ ਦੁਪੱਟੇ ਹੁੰਦੇ ਆ ਇਹਨਾਂ ਦੇ ਵੀ, ਠੀਕ ਹੈ। ਤੇ ਪ੍ਰਾਈਸ ਮਿਲੂਗਾ 2150, ਬਹੁਤ ਹੀ ਜੈਨੂਅਨ ਪ੍ਰਾਈਸ ਤੇ 2150 ਚ ਸੂਟ ਤੁਹਾਡੇ ਘਰ ਆ ਜਾਣੇ।
2150।
ਲਓ ਜੀ, ਇਹ ਆ ਗਿਆ, ਉਹ ਸੀਗਾ ਵਾਈਨ, ਫਾਲਸਾ ਵਾਈਨ, ਤੇ ਇਹ ਹੈਗਾ ਥੋੜਾ ਜਿਹਾ ਗਾਜਰੀ ਟੱਚ ਦੇ ਉੱਤੇ, ਹਨਾ।
ਆਨਿਅਨ ਤੇ ਆ।
ਆ ਲਓ, ਫੈਬਰਿਕ ਦਾ ਲਸਟਰ ਦੇਖੋ ਤੁਸੀਂ ਮੋਡਾਲ ਦੀ, ਕਹਿਣ ਨੂੰ ਹੀ ਮੋਡਾਲ ਹੈ, ਐਂ ਲੱਗਦਾ ਜਿਵੇਂ ਕਰੇਪ ਹੀ ਹੈ, ਠੀਕ ਹੈ। ਤੇ ਆ ਲਓ ਜੀ, ਇਹ ਆ ਗਿਆ ਅਗਲਾ ਕਲਰ, ਲਓ ਜੀ, ਫੌਜੀ ਗ੍ਰੀਨ। ਥੋੜਾ ਜਿਹਾ ਹੋਰ ਖੋਲ ਦਿੰਨੀ ਹੈ। ਆ ਲਓ, ਫੌਜੀ ਗ੍ਰੀਨ ਕਲਰ ਹੈ ਤੇ ਬਹੁਤ ਸੋਹਣਾ ਉਹਦੇ ਤੇ ਵਰਕ ਹੈ, ਬਹੁਤ ਹੀ ਪਿਆਰਾ ਕੰਮ ਹੋਇਆ ਹੋਇਆ ਹੈ, ਠੀਕ ਹੈ। ਤੇ ਪ੍ਰਾਈਸ ਕੁਝ ਵੀ ਨਹੀਂ ਇੰਨੇ ਸੋਹਣੇ ਸੂਟ ਦਾ, ਸਿਰਫ 2150 ਰੁਪਏ ਤੇ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਕਰਨਾ ਹੈ ਅਸੀਂ। ਗ੍ਰੇ, ਕੋਈ ਤੁਹਾਡਾ ਏਜ ਗਰੁੱਪ ਹੈ, ਹਰ ਏਜ ਗਰੁੱਪ ਨੂੰ ਸੂਟ ਕਰਦੇ ਕਲਰ ਨੇ। ਲਓ ਦੇਖੋ, ਲਸਟਰ ਦੇਖੋ ਫੈਬਰਿਕ ਦੇ ਵਿੱਚ ਕਿੰਨੀ ਪਿਆਰੀ ਹੈ, ਠੀਕ ਹੈ। ਆ ਆ ਗਿਆ ਤੁਹਾਡਾ ਦੁਪੱਟਾ 2150 ਚ। Again women brand, same price. ਚੀਜ਼ਾਂ ਤੁਹਾਨੂੰ ਬਹੁਤ ਸੋਹਣੀ ਸੋਹਣੀ ਪ੍ਰੋਵਾਈਡ ਕਰਨੀਆਂ ਅਸੀਂ ਵੱਲੋਂ। ਲਓ ਜੀ, ਪਹਿਲਾਂ ਤਾਂ ਇਹਦਾ ਪ੍ਰਿੰਟ ਨੋਟ ਕਰ ਲਓ, ਬਹੁਤ ਹੀ ਪਿਆਰਾ ਪ੍ਰਿੰਟ ਹੈ, ਬਹੁਤ ਹੀ ਪਿਆਰਾ। ਦੇਖੋ ਬਰੀਕ ਹੈ ਨਾ ਪਲੇਨ ਨਾਲੋਂ, ਤੇ ਫਿਰ ਉਹਦੇ ਚ ਪੈਨਲ ਪ੍ਰਿੰਟ ਦਾ ਤੇ ਨਾਲ ਸਰਵੋਸਕੀ ਦਾ ਲੱਗਿਆ ਦਾਣਾ। ਫਿਰ ਆ ਗਿਆ ਜੀ ਘੇਰਾ। ਓ ਮਾਈ ਗॉड, ਦੇਖੋ ਕਿੰਨਾ ਪਿਆਰਾ ਘੇਰੇ ਦੇ ਉੱਤੇ ਦਬਕੇ ਦਾ, ਸਿੱਪੀ ਦਾ ਤੇ ਨੋਟ ਵਰਕ ਹੋਇਆ ਹੋਇਆ ਨਾਲ, ਠੀਕ ਹੈ। ਬਹੁਤ ਸੋਹਣਾ ਕੰਮ ਹੋਇਆ ਹੋਇਆ ਘੇਰੇ ਦੇ ਉੱਤੇ ਤੇ ਘੇਰਾ ਇਹਨਾਂ ਦਾ 26 ਪਲੱਸ ਹੀ ਹੁੰਦਾ। ਇੱਕ ਵਾਰੀ ਫੇਰ ਮੈਂ 30 ਤੱਕ ਤਾਂ ਐਂਡ ਟੂ ਐਂਡ ਇਹ ਕੱਪੜਾ ਇਹਦਾ ਜਿਹੜਾ ਹੈ ਨਾ, 28 ਤੱਕ ਤੁਹਾਡਾ ਆਰਾਮ ਨਾਲ ਘੇਰਾ ਬਣ ਜਾਊਗਾ, ਠੀਕ ਹੈ। ਉਹੀ ਮੈਂ ਤੁਹਾਨੂੰ ਦੱਸਿਆ ਵੀ 26 ਪਲੱਸ ਹੁੰਦਾ ਇਹਨਾਂ ਦਾ, 27 ਤੇ 28 ਤਾਂ ਆਰਾਮ ਨਾਲ ਬਣਦਾ ਇਹਨਾਂ ਦਾ ਘੇਰਾ। ਲਓ, ਸੇਮ ਪ੍ਰਿੰਟ ਹੋਊਗਾ ਬੈਕ ਸਾਈਡ ਤੇ, ਤੇ ਇਹ ਮਿਲੂਗੀ ਤੁਹਾਨੂੰ ਬਾਟਮ, ਠੀਕ ਹੈ ਜੀ। ਦੁਪੱਟਾ ਤੁਹਾਨੂੰ ਦਿਖਾ ਦਿੰਨੀ ਹਾਂ ਮੈਂ ਖੋਲ ਕੇ। ਲਓ, ਲੈਣ ਦੇਣ ਕਰੋ, ਆਪਣੇ ਲਈ ਲਓ, ਬਹੁਤ ਹੀ ਸੋਹਣੀ ਆਈਟਮ ਹੈ। ਆ ਲਓ, ਦੇਖੋ ਕਿੰਨੀ ਸਰਦਾਰੀ ਪ੍ਰਿੰਟਿੰਗ ਹੈ, ਸਟਲ ਸਟਲ ਜੀ। ਕੋਈ ਤੁਹਾਡਾ ਏਜ ਗਰੁੱਪ ਹੈ, ਸਭ ਨੂੰ ਸੂਟ ਕਰੂਗਾ ਇਹ। ਤੇ ਪ੍ਰਾਈਸ ਹੈ ਸਿਰਫ 2150। ਹੈਂਡ ਵਰਕ ਦਾ ਇੰਨਾ ਪਿਆਰਾ ਸੂਟ ਤੁਹਾਡੇ ਕੋਲ 2150 ਚ ਆ ਜਾਣਾ, ਉਹ ਵੀ ਬ੍ਰਾਂਡਡ। ਲਓ ਜੀ, ਅਗਲਾ ਕਲਰ ਨੋਟ ਕਰੋ। Decent colour, decent work and print, ਤੇ ਪ੍ਰਾਈਸ ਉਸ ਤੋਂ ਵੀ ਡੀਸੈਂਟ, ਸਿਰਫ 2150 ਚ ਇੰਨਾ ਪਿਆਰਾ ਸੂਟ। ਸਟੈਂਪ ਤੁਹਾਨੂੰ ਸਾਰੇ ਸੂਟਾਂ ਦੇ ਪ੍ਰਿੰਟਡ ਮਿਲੂਗੀ, ਠੀਕ ਹੈ ਜੀ। ਲਓ ਜੀ, ਅਗਲਾ। ਲਓ ਜੀ, ਕਲਰ ਨੋਟ ਕਰ ਲਓ, ਠੀਕ ਹੈ। ਲਓ, ਬਹੁਤ ਸੋਹਣਾ ਜਿਹਾ ਤੇ ਕੰਮ ਅੰਬੀ ਪ੍ਰਿੰਟ ਦਾ ਬੜਾ ਸੋਹਣਾ ਤੇ ਭਰ ਕੇ ਉਹਦੇ ਉੱਤੇ ਦਬਕੇ ਦਾ ਕੰਮ। ਸਰਵੋਸਕੀ ਸੇਮ ਕਲਰ ਦੀ ਲੱਗੀ ਹੋਈ ਹੈ, ਠੀਕ ਹੈ। ਇਹ ਆ ਗਿਆ ਦੁਪੱਟਾ। ਨੈਕਸਟ ਆ ਗਿਆ ਇਹ ਵਾਲਾ। ਲਓ, ਅਨੀਅਨ ਜੀ ਟੋਨ ਹੈ।
ਹਾਂਜੀ।
ਬਹੁਤ ਸੋਹਣਾ ਜਿਹਾ। 3-3 ਮੀਟਰ ਦੀਆਂ ਸਲਵਾਰਾਂ, 2.5 ਮੀਟਰ ਦੀ ਸ਼ਰਟ ਤੇ ਉਹਦੇ ਉੱਤੇ ਭਰ ਕੇ ਤੁਹਾਨੂੰ ਹੈਂਡ ਵਰਕ, ਬਹੁਤ ਹੀ ਸਰਦਾਰੀ ਚੀਜ਼ ਹੈ, ਠੀਕ ਹੈ। ਲਓ ਜੀ, ਅਗਲਾ ਮੋਡਲ ਮਸਲੀਨ ਬਾਏ ਵੂਮੈਡ ਬ੍ਰਾਂਡ, ਠੀਕ ਹੈ। ਆ ਲਓ, ਪਹਿਲਾਂ ਤਾਂ ਪ੍ਰਿੰਟਿੰਗ ਦੇਖੋ, ਬਹੁਤ ਸੋਹਣੀ ਲੱਗ ਰਹੀ ਹੈ। ਤੇ ਫਿਰ ਉਹਦੇ ਵਿੱਚ ਹਰੇਕ ਦੇ ਵਿੱਚ ਇੱਕ ਆਹ ਸਿੱਪੀ ਆ ਰਹੀ ਹੈ, ਇੱਕ ਇੱਕ ਸਿੱਪੀ ਦਾ ਦਾਣਾ ਤੁਹਾਨੂੰ ਫੁੱਲ ਸ਼ਰਟ ਦੇ ਉੱਤੇ ਮਿਲ ਰਿਹਾ, ਠੀਕ ਹੈ ਜੀ। ਤੇ ਫਿਰ ਤੁਹਾਨੂੰ ਮਿਲ ਰਿਹਾ ਘੇਰੇ ਦੇ ਉੱਤੇ ਵਰਕ, ਦੇਖੋ ਕਿੰਨਾ ਪਿਆਰਾ, ਪੂਰਾ ਲਸ਼ ਲਸ਼ ਕਰਦਾ ਘੇਰਾ। ਦਬਕੇ ਦਾ ਕੰਮ ਤੁਹਾਨੂੰ ਸਾਰਿਆਂ ਤੇ ਸੂਟਾਂ ਦੇ ਮਿਲ ਰਿਹਾ, ਸਿੱਪੀ ਦਾ ਵਰਕ ਮਿਲ ਰਿਹਾ, ਨੋਟ ਵਰਕ ਮਿਲ ਰਹੀ ਹੈ, ਆਰੀ ਵਰਕ ਮਿਲ ਰਿਹਾ ਤੁਹਾਨੂੰ ਪੂਰਾ ਸੂਟ ਤੁਹਾਨੂੰ। ਤੇ ਨਾਲ ਛੋਟੇ ਛੋਟੇ ਮਿਰਰ, ਛੋਟੇ ਛੋਟੇ ਮਿਰਰ ਦਾ ਕੰਮ ਵੀ ਹੋਇਆ, ਜਿਹਦੇ ਕਰਕੇ ਬਹੁਤ ਪਿਆਰੀ ਜੀ ਲਸ਼ ਲਸ਼ ਕਰਦਾ ਸੂਟ ਬਣ ਜਾਂਦਾ ਹੈ। ਤੇ ਆਹ ਆ ਗਈ ਇਹਦੀ ਬਾਟਮ, ਕਲਰ ਨੋਟ ਕਰ ਲਓ ਬਾਟਮ ਦਾ। ਤੇ ਦੁਪੱਟਿਆਂ ਨੂੰ ਲੇਸਿਸ ਵਗੈਰਾ ਨਹੀਂ ਲੱਗੀਆਂ ਤੇ ਲੇਡੀ ਹੋਈ ਵੀ ਹੈ, ਠੀਕ ਹੈ ਜੀ, ਉਹ ਤੁਸੀਂ ਆਪਣੀ ਮਰਜ਼ੀ ਨਾਲ ਲਵਾ ਸਕਦੇ ਹੋ। ਲਓ, ਬਿਊਟੀਫੁਲ, ਬਹੁਤ ਹੀ ਸਰਦਾਰੀ, ਲਿੱਤੇ ਹੋਏ ਵੀ ਬੰਦੇ ਦਾ ਮਤਲਬ ਏ ਕਲਾਸ ਲੱਗਦਾ ਹੈ। ਪੜ੍ਹੇ ਲਿਖੇ ਸੂਟ ਨੇ ਸਾਰੇ, ਬਹੁਤ ਸੋਹਣੇ ਸੋਹਣੇ। ਲਓ ਜੀ, ਅਗਲਾ ਕਲਰ ਨੋਟ ਕਰੋ, ਬਾਟਮ ਦਾ ਕਲਰ ਦਿਖਾ ਦਿੰਦੀ ਹਾਂ ਤੁਹਾਨੂੰ, ਠੀਕ ਹੈ। ਲਓ, ਦੇਣ ਲੈਣ ਦੇ ਵਿੱਚ ਵੀ ਦੇਖੋ ਤੁਸੀਂ ਚੀਜ਼ਾਂ ਪਈਆਂ ਕਿੰਨੀਆਂ ਸੋਹਣੀਆਂ ਲੱਗਦੀਆਂ। ਤੇ ਪ੍ਰਾਈਸ ਕੀ ਹੈ? ਸਿਰਫ 2100 ਰੁਪਈਆ, 2100 ਤੇ 50 ਰੁਪਈਏ। ਲਓ ਜੀ, ਅਗਲਾ ਕਲਰ ਨੋਟ ਕਰੋ, ਕਲਰ ਆਪੇ ਨੋਟ ਕਰ ਲਓ ਕਿਹੜਾ ਹੈ ਹੁਣ।
ਸੇਮ ਆ ਗਿਆ।
ਇਹ ਸੇਮ ਆ ਗਿਆ ਤੁਹਾਡੇ ਕੋਲੇ, ਠੀਕ ਹੈ। ਲਓ, ਅਗਲਾ ਇਹ ਆ ਗਿਆ, ਲਓ, ਠੀਕ ਹੈ, ਆ ਗਿਆ ਬਾਟਮ ਦਾ ਕਲਰ, ਠੀਕ ਹੈ ਜੀ, ਸੇਮ ਆ ਗਿਆ ਤੁਹਾਡੇ ਕੋਲ। ਵਰਕ ਹੀ ਬਹੁਤ ਪਿਆਰਾ ਜਿਹਾ ਹੋਇਆ ਹੋਇਆ, ਸੀਨੀਅਰ ਵੀ ਹੋ ਤਾਂ ਵੀ ਬੜੇ ਸੋਹਣੇ ਜੇ ਕਲਰ ਐਂਡ ਪ੍ਰਿੰਟਸ ਨੇ। ਅਗਲਾ ਦੇਖੋ, ਲਓ ਜੀ, ਫਿਰੋਜ਼ੀ ਐਂਡ ਗ੍ਰੇ, ਬਹੁਤ ਪਿਆਰਾ ਕੰਬੀਨੇਸ਼ਨ ਹੁੰਦਾ।
ਹਾਂਜੀ।
ਫਿਰ ਗ੍ਰੇ ਦੇ ਨਾਲ ਪਿੰਕ ਦਾ ਕੰਬੀਨੇਸ਼ਨ ਤੁਹਾਨੂੰ ਆਮ ਵੇਖਣ ਨੂੰ ਮਿਲਦਾ ਹੁੰਦਾ ਸੀ, ਬਟ ਆਹ ਬਹੁਤ ਸੋਹਣਾ। ਤੇ ਇਹਦੇ ਤੇ ਵਰਕ ਦੇਖੋ ਸੂਟ ਦੇ ਉੱਤੇ ਕਿੰਨਾ ਪਿਆਰਾ ਕੀਤਾ ਹੈ। ਸਾਰੇ ਫੁੱਲਾਂ ਦੇ ਉੱਤੇ ਤੁਹਾਨੂੰ ਇਸ ਤਰ੍ਹਾਂ ਨੋਟ ਵਰਕ, ਆਰੀ ਵਰਕ, ਇਦਾਂ ਆਹ ਜਿਹੜੀਆਂ ਅੰਬੀਆਂ ਜੀਆਂ ਸਾਰਿਆਂ ਦੇ ਵਿੱਚ ਮਿਲ ਰਿਹਾ ਤੁਹਾਨੂੰ, ਠੀਕ ਹੈ। ਫੁੱਲ ਫਰੰਟ ਦੇ ਉੱਤੇ ਪੂਰੀ ਸ਼ਰਟ, ਠੀਕ ਹੈ ਜੀ। ਇਹਦੇ 'ਚ ਇਸ ਤਰ੍ਹਾਂ ਹੀ ਤੇ ਨਾਲ ਗੋਟਾ ਪੱਤੀ ਦਾ ਇੱਕ ਪੱਤੀ ਲੱਗੀ ਹੋਈ ਹੈ, ਠੀਕ ਹੈ। ਬਹੁਤ ਪਿਆਰੀ ਲੁੱਕ ਦੇ ਰਿਹਾ ਹੈ। ਲਓ, ਫੁੱਲ ਸ਼ਰਟ, ਮੋਡਾਲ ਮਸਲੀਨ ਦੀ ਸ਼ਰਟ ਹੈ, ਬਹੁਤ ਪਿਆਰੀ ਪ੍ਰਿੰਟਿੰਗ ਤੇ ਨਾਲ ਮੋਡਾਲ ਮਸਲੀਨ ਦੀ ਫਿਰੋਜ਼ੀ ਕਲਰ ਦੀ ਬਾਟਮ। ਹੁਣ ਦੁਪੱਟਾ ਦੇਖਦੇ ਹਾਂ ਇਹਦਾ। ਲਓ ਜੀ, ਦੁਪੱਟੇ ਨੂੰ ਕੀਤਾ ਹੈਗਾ ਇਹਨਾਂ ਨੇ ਸ਼ਰਟ ਦੇ ਬੇਸ ਕਲਰ ਨਾਲ, ਆ ਲਓ, ਠੀਕ ਹੈ। ਆ ਲਓ, ਬਹੁਤ ਹੀ ਪਿਆਰੇ ਸ਼ੈਡੋ ਜੀ ਪ੍ਰਿੰਟਿੰਗ ਬੜੀ ਪਿਆਰੀ ਲੱਗ ਰਹੀ ਹੈ ਦੁਪੱਟੇ ਦੇ ਉੱਤੇ, ਲੇਡੀ ਹੋਈ ਵੀ ਹੈ, ਮਸਲੀਨ ਦਾ ਦੁਪੱਟਾ ਹੈ, 2150 ਚ। ਸੂਟ ਦਾ ਪਏ ਦਾ ਹੀ ਰੋਹਬ ਬਹੁਤ ਹੈ, ਹਲੇ ਪਾ ਕੇ ਤਾਂ ਤੁਸੀਂ ਇਹਨੂੰ ਜਦੋਂ ਮਟਕਾਉਣਾ ਇਹਨੇ ਹੋਰ ਸੋਹਣਾ ਹੋ ਜਾਣਾ। ਤੇ ਆਹ ਤੁਹਾਨੂੰ ਮਿਲੂ ਇਹਦੇ ਵਿੱਚ ਮਸਟਰਡ ਕਲਰ ਦੀ ਬਾਟਮ, ਠੀਕ ਹੈ। ਤੇ ਇਹ ਆ ਗਿਆ ਇਹਦਾ ਦੁਪੱਟਾ, ਅਗਲਾ ਆ ਗਿਆ ਗਾਜਰੀ, ਹੈ ਨਾ, ਗਾਜਰੀ ਕਲਰ ਆ ਗਿਆ। ਬਹੁਤ ਸੋਹਣੀ ਲੁੱਕ ਦੇ ਰਿਹਾ ਸੂਟ, ਬਿਊਟੀਫੁਲ। ਤਿੰਨ ਕਲਰ ਆਏ ਨੇ। ਠੀਕ ਹੈ ਜੀ, ਲਓ, ਬਹੁਤ ਪਿਆਰਾ ਸੂਟ। ਕੋਈ ਏਜ ਗਰੁੱਪ ਹੈ, ਇਸ ਤਰ੍ਹਾਂ ਦਾ ਦੁੱਸ ਜੀ ਪੰਨੀ ਵਾਲਾ ਸੂਟ ਸਭ ਦੇ ਸੋਹਣੇ ਲੱਗਦੇ ਆ, ਉਹਦੇ ਤੋਂ ਹਟ ਕੇ ਹੈ ਘੇਰੇ ਤੋਂ। ਲਓ ਜੀ, ਹੁਣ ਅਗਲਾ same fabric, modal muslin by Womed brand, ਗਾਜਰੀ, ਸੋਹਣਾ ਜਿਹਾ ਗਾਜਰੀ ਕਲਰ, ਖੂਬਸੂਰਤ ਪ੍ਰਿੰਟਿੰਗ ਤੇ ਫਿਰ ਘੇਰਾ ਵੱਡੇ ਵੱਡਾ ਕੰਮ ਹੋਇਆ ਹੋਇਆ ਘੇਰੇ ਦੇ ਉੱਤੇ। ਦੇਖੋ ਇੱਥੋਂ ਇੰਨਾ ਇੰਨਾ, ਠੀਕ ਹੈ, ਡੇਢ ਡੇਢ ਗਿੱਠ ਦਾ। ਤੇ ਤੁਸੀਂ ਉੱਤੇ ਦੇਖੋ, ਤੁਸੀਂ ਨਾਲ ਦਬਕੇ ਦਾ ਕੰਮ, ਪਰਲਸ ਨਾਲ ਆਰੀ ਵਰਕ ਨਾਲ ਹਾਈਲਾਈਟ ਕੀਤਾ ਹੋਇਆ, ਠੀਕ ਹੈ। ਫਿਰ ਇਹ ਵੀ ਜਰੀ ਦਾ ਕੰਮ ਹੋਇਆ ਹੋਇਆ। ਫਿਰ ਇਹਦੇ ਵਿੱਚ ਵੀ ਉਸ ਤਰ੍ਹਾਂ ਹੀ ਨਾਲ ਨੋਟ ਵਰਕ ਹੈ, ਨਾਲ ਤੁਹਾਨੂੰ ਸਾਰਾ ਫੁੱਲ ਪੂਰੇ ਦੇ ਪੂਰੇ ਹਾਈਲਾਈਟ ਕੀਤੇ ਹੋਏ। ਪੂਰਾ ਘੇਰਾ ਤੁਹਾਨੂੰ ਪ੍ਰੋਪਰ ਬਣਿਆ ਹੋਇਆ ਮਿਲੂਗਾ ਤੇ ਬਾਹਾਂ ਇਹਦੀਆਂ ਇਸ ਤਰ੍ਹਾਂ ਪ੍ਰਿੰਟਡ ਰਹਿਣਗੀਆਂ। ਇਹ ਇਹਦੀ ਬਾਟਮ ਮਿਲੂਗੀ ਤੁਹਾਨੂੰ, ਠੀਕ ਹੈ ਜੀ। ਤੇ ਦੁਪੱਟਾ ਹੋਊਗਾ, ਦੁਪੱਟਾ ਲਓ ਜੀ, ਇਹ ਦੁਪੱਟਾ ਮਿਲੂਗਾ ਤੁਹਾਨੂੰ ਬਹੁਤ ਪਿਆਰੀ ਪ੍ਰਿੰਟਿੰਗ ਵਾਲਾ, ਮੋਡਲ ਮਸਲੀਨ ਦਾ ਦੁਪੱਟਾ ਹੋਊਗਾ, ਲੇੜੀ ਹੋਈ ਵੀ ਹੈ, ਲੇਸ ਨਹੀਂ ਲੱਗੀ, 2150 ਚ। ਲਓ ਜੀ, ਅਗਲਾ ਕਲਰ ਸੋਹਣਾ ਜਿਹਾ ਮਹਿੰਦੀ ਕਲਰ ਤੇ ਉਹਦੇ ਉੱਤੇ ਜਿੰਨਾ ਸੋਹਣਾ ਫੈਬਰਿਕ ਹੈ ਨਾ, ਉਨਾ ਹੀ ਸੋਹਣਾ ਸਟਲ ਜਿਹਾ ਕੰਮ ਸਰਦਾਰੀ ਜਿਹਾ ਤੇ ਉਨਾ ਹੀ ਸੋਹਣਾ ਇਹਦਾ ਪ੍ਰਾਈਸ, ਸਿਰਫ 2150। ਲਓ ਜੀ, ਇੱਕ ਕਲਰ ਤੁਹਾਨੂੰ ਇਹ ਮਿਲੂ, ਮੇਰੇ ਵਾਲਾ ਰੰਗ ਹੈ ਇਹ। ਬਹੁਤ ਦਿਨਾਂ ਬਾਅਦ ਕੜਾਹ ਰੰਗਾ ਜਿਹਾ ਸੂਟ ਮੇਰੇ ਹੱਥ 'ਚ ਆਇਆ ਹੈ ਨਾ। ਆ ਲਓ, ਥੋੜਾ ਜਿਹਾ ਮਤਲਬ ਜ਼ਿਆਦਾ, ਪਰ ਇੰਨਾ ਇੰਨਾ ਵਾਲਾ ਹੀ ਕੜਾਹ ਸਵਾਦ ਹੁੰਦਾ ਜਿਹਦਾ ਰੰਗ ਇੰਨਾ ਇਦਾਂ ਦਾ ਹੁੰਦਾ। ਲਓ ਜੀ, ਇਹ ਆ ਗਿਆ ਤੁਹਾਡਾ ਦੁਪੱਟਾ, 2150। ਹੁਣ ਇੱਕ ਹੋਰ ਬਹੁਤ ਹੀ ਸਰਦਾਰੀ ਜਿਹਾ, ਸੀਨੀਅਰ ਹੋ, ਸੁਪਰ ਸੀਨੀਅਰ ਹੋ, ਠੀਕ ਹੈ, ਸੁਪਰ ਕੁੜਮਣੀ ਨੂੰ ਦੇਣਾ ਹੈ, ਕੁੜਮਣੀ ਨੂੰ ਦੇਣਾ ਹੈ, ਜਿਹਨੂੰ ਮਰਜ਼ੀ ਦੇ ਦਿਓ ਤੁਸੀਂ, ਬਹੁਤ ਹੀ ਸਰਦਾਰੀ ਆਈਟਮ। ਲਓ ਦੇਖੋ, ਸੀਨੀਅਰਸ ਵਾਸਤੇ ਸਪੈਸ਼ਲੀ ਮੈਨੂੰ ਇਹ ਬਹੁਤ ਜ਼ਿਆਦਾ ਪਸੰਦ ਹੈ ਕਿਉਂਕਿ ਨਿੱਕਾ ਨਿੱਕਾ ਚ ਸਮਾਰਟ ਜਿਹਾ ਪ੍ਰਿੰਟ ਹੈ, ਪੜ੍ਹਿਆ ਲਿਖਿਆ ਜਿਹਾ, ਤੇ ਓਨਾ ਹੀ ਸਮਾਰਟ ਇਹਦੇ ਉੱਤੇ ਵਰਕ ਹੋਇਆ। ਲਓ ਦੇਖੋ, ਠੀਕ ਹੈ, ਦਬਕੇ ਦਾ ਟੱਚ ਨਾਲ ਤੁਹਾਨੂੰ ਮਿਲ ਰਹੀ ਹੈ ਸਿੱਪੀ, ਨਾਲ ਥ੍ਰੈਡ ਵਰਕ ਵੀ ਹੋਇਆ ਹੋਇਆ, ਬਹੁਤ ਹੀ ਸੋਹਣਾ ਕੰਮ ਹੋਇਆ ਹੋਇਆ, ਸਾਰਾ ਹੈਂਡ ਵਰਕ ਨਾਲ ਰੈਡੀ ਹੈ, ਠੀਕ ਹੈ ਜੀ। ਤੇ ਇਹ ਤੁਹਾਨੂੰ 5 ਮੀਟਰ ਰਨਿੰਗ ਚ ਮਿਲੂਗਾ, ਠੀਕ ਹੈ ਜੀ।
5 ਮੀਟਰ ਰਨਿੰਗ
ਤੇ ਇਹ ਤੁਹਾਨੂੰ ਮਿਲੂਗਾ ਦੁਪੱਟਾ ਮਸਲੀਨ ਦਾ ਹੀ, ਮੋਡਲ ਮਸਲੀਨ ਦਾ ਹੀ ਦੁਪੱਟਾ ਮਿਲੂਗਾ ਤੁਹਾਨੂੰ। ਆ ਲਓ, ਠੀਕ ਹੈ, ਦੇਖੋ ਸਰਦਾਰੀ ਸੂਟ ਬਹੁਤ ਪਿਆਰਾ ਜਿਹਾ, ਤੇ ਇਹ ਤੁਹਾਨੂੰ ਮਿਲਣਾ 2350 ਚ। ਜਿਹੜੇ ਆਲ ਓਵਰ ਹੈ ਉਹ ਥੋੜੇ ਜਿਹੇ ਪਲੱਸ ਹੁੰਦੇ ਆ, ਠੀਕ ਹੈ। ਲਓ ਜੀ, ਅਗਲਾ ਇਹ ਆ ਗਿਆ ਗ੍ਰੇ ਕਲਰ, ਠੀਕ ਹੈ, ਆ ਗਿਆ ਇਹਦਾ ਦੁਪੱਟਾ।
ਗ੍ਰੇ
ਬਹੁਤ ਸੋਹਣੀ ਚੀਜ਼ ਹੈ, ਦੇਖੋ ਪਈ ਹੋਈ ਚੀਜ਼ ਦਾ ਵੀ ਰੋਬ ਕਿੰਨਾ ਹੈ।
ਲਓ ਜੀ, ਇਹ ਆ ਗਿਆ ਥੋੜਾ ਜਿਹਾ ਮਾਊਸ ਟਾਈਪ ਹਨਾ, ਮਾਊਸ ਗ੍ਰੇ ਜਿਹਾ।
ਹਾਂ, ਥੋੜਾ ਜਿਹਾ ਚੇਂਜ ਆ ਬਸ।
ਹਾਂ, ਥੋੜਾ ਇੱਕ ਉਹ ਥੋੜਾ ਜਿਹਾ ਬਲੂਇਸ਼ ਟੱਚ ਤੇ ਸੀਗਾ ਤੇ ਹਾਂ, ਬਸ ਮਾੜਾ ਮਾੜਾ ਫਰਕ ਹੈ ਜੀ।
ਹਾਂ, ਤਿੰਨੇ ਕਲਰ ਬਸ ਥੋੜਾ 19 21 ਦਾ ਫਰਕ ਆ।
ਹਾਂ, ਲਓ, ਠੀਕ ਠੀਕ ਹੈ। ਇਹ ਗ੍ਰੀਨਿਸ਼ ਜੀ ਟੱਚ ਦੇ ਉੱਤੇ ਇੰਗਲਿਸ਼ ਜਿਹਾ ਹੈ ਨਾ, ਇੰਗਲਿਸ਼ ਟੱਚ ਦੇ ਉੱਤੇ ਬੇਸ ਹੈ ਇਹਦਾ, ਬਸ ਥੋੜਾ ਥੋੜਾ ਫਰਕ ਹੈ।
ਹਾਂਜੀ, ਬਸ ਬਿਲਕੁਲ 19 21 ਦਾ ਫਰਕ ਆ।
ਇੱਕ ਨਾ ਮਿਲੇ ਤਾਂ ਦੂਜੇ ਤੇ ਈਜ਼ੀਲੀ ਸ਼ਿਫਟ ਹੋ ਸਕਦੇ ਹੋ ਤੁਸੀਂ। ਲਓ ਜੀ, ਹੁਣ ਤੁਹਾਨੂੰ ਦਿੰਨੇ ਆ, ਇਹ ਵੀ ਵੂਮਨ ਬ੍ਰਾਂਡ ਦਾ ਹੀ ਹੈ, ਇਹ ਪਾਰਟੀ ਵੀਅਰ ਹੈ ਪ੍ਰੋਪਰ, ਠੀਕ ਹੈ। ਬਹੁਤ ਸੋਹਣਾ ਫੈਬਰਿਕ ਹੈ ਇਹਦਾ, ਦੇਖੋ, ਤੇ ਓਨਾ ਹੀ ਸੋਹਣਾ ਇਹਦੇ ਉੱਤੇ ਬਹੁਤ ਪਿਆਰਾ ਜਿਹਾ ਇੱਕ ਸਾਈਡ ਤੇ ਡੋਮੀਨੇਟਿੰਗ ਫੁੱਲ ਡਿਫਾਈਨਡ ਜਿਹਾ ਤੇ ਉਹਦੇ ਉੱਤੇ ਵਰਕ, ਠੀਕ ਹੈ। ਤੇ ਨਾਲ ਤੁਹਾਨੂੰ ਇਹਦੇ ਸ਼ਿਮਰ ਦਾ ਸ਼ਰਟ ਹੈ ਇਹਦਾ, ਠੀਕ ਹੈ, ਬਿਲਕੁਲ ਸੁਪੀਰੀਅਰ ਕੁਆਲਿਟੀ ਦੀ, ਤੁਹਾਨੂੰ ਫੀਲ ਵੀ ਨਾ ਆਵੇ ਵੀ ਇਹ ਟਿਸ਼ੂ ਹੈ, ਨਹੀਂ ਤਾਂ ਟਿਸ਼ੂ ਥੋੜਾ ਹਾਰਡ ਹੁੰਦਾ। ਤੇ ਇਹ ਆ ਗਈ ਇਹਦੀ ਕਰੇਪ ਦੀ ਬਾਟਮ, ਠੀਕ ਹੈ ਜੀ। 3 ਮੀਟਰ ਦੀ ਬਾਟਮ, 2.5 ਮੀਟਰ ਦੀ ਸ਼ਰਟ। ਆਹੀ ਕਲਰ ਆਊਗਾ ਉੱਭਰ ਕੇ ਜਿਹੜਾ ਹੁਣ ਦਿਖ ਰਿਹਾ ਤੁਹਾਨੂੰ, ਕਿਉਂਕਿ ਇਹਦੇ ਥੱਲੇ ਬਾਟਮ ਰੱਖਿਆ ਹੀ ਹੋਇਆ ਹੈ। ਤੇ ਨਾਲ ਤੁਹਾਨੂੰ ਦੁਪੱਟਾ ਵੀ ਮਿਲਣਾ ਹੈ ਟਿਸ਼ੂ ਸ਼ਿਮਰ ਦਾ। ਤੇ ਦੁਪੱਟਾ ਦੇਖੋ ਤੁਸੀਂ, ਸਾਰੇ ਦੁਪੱਟੇ ਦੇ ਉੱਤੇ ਫੜੀ ਪੁੱਤ ਵਰਕ ਤੁਹਾਨੂੰ ਡਿਟੇਲ 'ਚ ਦਿਖਾਉਣੀ ਹੈ, ਪਹਿਲਾਂ ਮੈਂ ਤੁਹਾਨੂੰ ਇਹਦੀ ਲੁੱਕ ਦਿਖਾ ਦਵਾਂ। ਲਓ ਜੀ, ਦੇਖੋ ਇੰਨਾ ਭਰਿਆ ਹੋਇਆ ਹੈ ਤੇ ਖੁੱਲਾ ਵਰ, ਪੂਰੀ ਲੈਂਥ 2.5 ਮੀਟਰ ਦੀ। ਤੇ ਹੁਣ ਤੁਹਾਨੂੰ ਦਿਖਾਉਣੀ ਹੈ ਵੀ ਇਹਦੇ ਉੱਤੇ ਵਰਕ ਇਸ ਤਰ੍ਹਾਂ ਹੋਇਆ ਹੋਇਆ, ਦੇਖੋ ਬਹੁਤ ਪਿਆਰਾ ਆਰੀ ਵਰਕ ਥ੍ਰੈਡ ਦਾ ਸਾਰੇ ਦੁਪੱਟੇ ਤੇ, ਜਿੰਨੀ ਪ੍ਰਿੰਟਿੰਗ ਹੈ ਸਾਰੇ ਦੇ ਆਲੇ ਦੁਆਲੇ, ਠੀਕ ਹੈ। ਤੇ ਟੇਪਿੰਗ ਹੋਈ ਵੀ ਹੈ, ਲੇਸ ਨਹੀਂ ਲੱਗੀ ਹੋਈ। ਤੇ ਫੈਬਰਿਕ ਤੁਹਾਨੂੰ ਨਜ਼ਰ ਆ ਹੀ ਗਿਆ, ਪੂਰਾ ਲਸ਼ ਲਸ਼ ਕਰਦਾ ਹੈ। ਤੇ ਪ੍ਰਾਈਸ ਕੀ ਹੈ ਸੂਟ ਦਾ ਜੀ? ਇਹ ਤੁਹਾਨੂੰ ਮਿਲਣਾ ਹੈ 3175, 3175, ਠੀਕ ਹੈ ਜੀ।
7।
ਇੱਕ ਕਲਰ ਤੁਹਾਨੂੰ ਇਹਦੇ 'ਚ ਇਹ ਮਿਲੂਗਾ। ਬਹੁਤ ਪਿਆਰੇ ਸੂਟ ਨੇ ਇਹ, ਬਹੁਤ ਹੀ ਪਿਆਰੇ। ਲਓ, ਫੈਬਰਿਕ ਬਹੁਤ ਸੋਹਣਾ ਇਹਨਾਂ ਦਾ, ਪਿਓਰ ਟਿਸ਼ੂ ਸ਼ਿਮਰ ਹੈ ਇਹਦੀ, ਬਹੁਤ ਪਿਆਰੀ। ਲਓ, ਮਿੱਠਾ ਜਿਹਾ ਕਲਰ ਹੈ ਇਹਦਾ।
ਬਿਲਕੁਲ ਸਹੀ ਹੁਣ ਆਇਆ।
ਹਾਂ, ਹੁਣ ਤੁਸੀਂ ਸਹੀ ਦੇਖਿਆ, ਚੈੱਕ ਕਰ ਲਓ, ਠੀਕ ਹੈ ਜੀ। ਇਹ ਆ ਗਿਆ ਇਹਦਾ ਦੁਪੱਟਾ, ਪੂਰਾ ਹੈਵੀ ਦੁਪੱਟਾ 3150 ਚ। ਲਓ, ਕੁੜਮਾਚਾਰੀ ਲੈਵਲ ਹੈ ਸੂਟਾਂ ਦਾ। ਲਓ, ਇਹ ਆ ਗਿਆ ਇਹ ਵਾਲਾ ਕਲਰ, ਅਨੀਅਨ ਜਿਹਾ ਕਲਰ ਹੁੰਦਾ ਜਿਹੜਾ। ਇਹ ਆ ਗਈ ਇਹਦੀ ਲੁੱਕ। ਲਓ, ਤੁਹਾਨੂੰ ਪੂਰਾ ਦਿਖਾ ਦਿੰਨੀ ਹਾਂ। ਆਹ ਲੁੱਕ ਆਊਗੀ ਸੂਟ ਦੀ, ਬਹੁਤ ਹੀ ਡੀਸੈਂਟ। ਸਾਰੇ ਦੇ ਉੱਤੇ ਤੁਹਾਨੂੰ ਆਰੀ ਵਰਕ ਨਾਲ ਮਿਲ ਰਿਹਾ, ਸਾਰੇ ਦੇ ਉੱਤੇ ਹਾਈਲਾਈਟ, ਠੀਕ ਹੈ। ਵੂਮਨ ਬ੍ਰਾਂਡ ਦੀ ਸਟੈਂਪ ਨਾਲ ਹੋਊਗੀ। ਇੱਕ ਆ ਗਿਆ ਮਹਿੰਦੀ ਕਲਰ, ਠੀਕ ਹੈ, ਉਹਦੇ ਉੱਤੇ ਮਹਿੰਦੀ ਦੇ ਉੱਤੇ ਹੀ ਇੱਕ ਨੰਬਰ ਡਾਰਕ ਮਹਿੰਦੀ ਦਾ ਹੀ ਕੰਮ ਹੈ, ਫੁੱਲ ਹੈ। ਲਓ ਜੀ, ਇਹ ਸੀ ਸਾਡੀ ਅੱਜ ਦੀ ਬਹੁਤ ਹੀ ਪਿਆਰੀ ਜੀ ਕਲੈਕਸ਼ਨ, ਜਿਹਨੂੰ ਤੁਸੀਂ ਲਾਈਕ ਕਰਨਾ ਹੈ, ਕਮੈਂਟ ਕਰਕੇ ਦੱਸਣਾ ਕਿੱਦਾਂ ਦੀ ਲੱਗੀ। ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ।